ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੇਖਾ ਪਿੰਡ ਦੀ ਸੰਗਤ ਦੇ ਅ, ਦੇ ਚਰਨਾਂ ਦੇ ਵਿੱਚ ਬੇਨਤੀ ਹੈਗੀ ਕਿ ਪਿੰਡ ਦੇ ਵਿੱਚੋਂ ਆਪਾਂ ਸਰਬ ਸਾਂਝਾ ਉਮੀਦਵਾਰ ਬਾਈ ਦਲਜੀਤ ਸਿੰਘ ਦੱਲੀ ਮਾਨ, ਜੋ ਬਲਾਕ ਸੰਮਤੀ ਦੇ ਵਿੱਚ ਖੜ੍ਹੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਮੰਜਾ ਹੈਗਾ, ਸਮੂਹ ਨਗਰ ਨੂੰ ਬੇਨਤੀ ਕਰਦੇ ਆਂਗੇ ਵੀ ਵੱਧ ਤੋਂ ਵੱਧ ਚੌਦਾਂ ਤਰੀਕ ਨੂੰ ਵੋਟਾਂ ਆਪਾਂ ਮੰਜੇ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਬਾਈ ਦਲਜੀਤ ਮਾਨ ਦੱਲੀ ਨੂੰ ਸਫਲ ਕਰੀਏ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਇਹ ਪਰਿਵਾਰ ਲੰਮੇ ਟਾਈਮ ਤੋਂ ਪਿੰਡ ਦੀ ਸੇਵਾ ਕਰਦਾ ਆ ਰਿਹਾ। ਜਿਵੇਂ ਪਹਿਲਾਂ ਫੁੱਫੜ ਜੀ ਨੇ ਲੰਮਾ ਟਾਈਮ ਪੰਚੀ ਕਰੀ ਹੈਗੀ, ਅਤੇ ਕਿਸੇ ਵੀ ਬੰਦਾ ਮੈਨੂੰ ਲੱਗਦਾ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਜਾਂ ਕਿਸੇ ਵੀ ਅਮ, ਉਸਦਾ ਹੋਵੇ, ਤਾਂ ਫੁੱਫੜ ਨੇ ਕਦੇ ਜਵਾਬ ਨਹੀਂ ਦਿੱਤਾ ਹੈਗਾ। ਹਰ ਟਾਈਮ ਦਿਨ ਰਾਤ ਜਦੋਂ ਵੀ ਗੱਡੀ ਵੀ ਲੈ ਕੇ ਜਾਂਦਾ ਰਿਹਾ, ਮੋਟਰਸਾਈਕਲ ਵੀ ਆਪਦਾ ਕਹਿ ਦਿੰਦਾ ਸੀ, ਐਂ ਕਰ ਲੈ ਵੀ ਸ਼ੇਰਾ ਚਲਾ ਲਾ ਤੂੰ ਆਹ ਮੋਟਰਸਾਈਕਲ ਸਾਡੇ ਵਾਲਾ ਲੈ ਚੱਲ। ਉਹ ਅਮ, ਜਿਹੜਾ ਇਹ ਵਿਕਾਸ ਵਾਲਾ ਆਪਾਂ ਪਹਿਲਾਂ ਵੀ ਦੱਸਿਆ, ਇਹ ਤਕਰੀਬਨ ਵੀ ਕਹਿ ਦਿੰਦੇ ਨੇ ਵੀ ਜਿਹੜੀ ਮ- ਪਾਰਟੀ ਦੀ ਸਰਕਾਰ ਆ ਉਸ ਦਾ ਬੰਦਾ ਹੋਣਾ ਚਾਹੀਦਾ। ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੈਗਾ, ਕੋਈ ਤੁਕ ਨਹੀਂ। ਜਿਹੜਾ ਪੈਸਾ ਤੁਹਾਡਾ ਪਿੰਡ ਦਾ ਬਣਦਾ ਗਾ, ਸਰਕਾਰ ਨੂੰ ਉਹ ਦੇਣਾ ਹੀ ਪੈਣਾ ਗਾ, ਕੋਈ ਰੋਕ ਨਹੀਂ ਸਕਦੇ ਹੁੰਦੇ। ਹਾਂ, ਇਹ ਪੰਜ ਸੱਤ ਦਿਨ ਲੇਟ ਕਰ ਦੇਣਗੇ, ਪਰ ਪੈਸਾ ਰੁਕਦਾ ਨਹੀਂ ਹੁੰਦਾ। ਬਾਕੀ ਤਕਰੀਬਨ ਜਿਹੜਾ ਪੈਸਾ ਆ ਰਿਹਾ ਸੈਂਟਰ ਦੇ ਆ ਰਿਹਾ, ਸੈਂਟਰ ਨੂੰ ਵੀ ਪੈਸਾ ਦੇਣਾ ਹੀ ਪੈਣਾ ਹਰ ਹਾਲਤ 'ਚ। ਸੋ ਇੱਕ ਵਾਰੀ ਫੇਰ ਦੁਬਾਰੇ ਬੇਨਤੀ ਆ ਸਮੂਹ ਸੇਖਾ ਨਗਰ ਦੀ ਸੰਗਤ ਨੂੰ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਮੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਬਾਈ ਦਲਜੀਤ ਮਾਨ ਦੱਲੀ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।